ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮੋਨੂ ਭਗਤ ਉਰਫ ਰਮਨ ਕੁਮਾਰ ਐਡਵੋਕੇਟ। ਸੋ ਅੱਜ ਆਪਣੇ ਵਕੀਲਾਂ ਦਾ ਬਾਰ, Amritsar ਬਾਰ ਦੇ ਵਕੀਲਾਂ ਦਾ ਮੈਚ ਆ। ਇਹ ਆਪਣੇ ਗਗਨ ਭਾਜੀ ਐਡਵੋਕੇਟ ਆ। ਸਤਿ ਸ਼੍ਰੀ ਅਕਾਲ ਕਰ ਦਿਓ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਅੱਜ ਆਪਣੇ ਵਕੀਲਾਂ ਸਾਰਿਆਂ ਦਾ ਮੈਚ ਆ, ਸਾਰੇ ਇਕੱਠੇ ਹੋਏ ਆ। ਉੱਧਰ ਵਕੀਲ ਉਹ ਵੀ ਵੀਰ ਭਰਾ ਆਪਣੇ ਕਰਨ ਡੇ ਆ ਪ੍ਰੈਕਟਿਸ।
ਉਹ ਸਹਿਗਲ ਸਾਹਿਬ ਆ ਗਏ ਨੇ ਸਾਡੇ,
ਇਹ ਆਪਣੇ ਐਡਵੋਕੇਟ ਸਹਿਗਲ ਸਾਹਿਬ ਆਪਣੇ ਆ।
ਉਹ ਸਾਡੇ ਆਰਗੇਨਾਈਜ਼ਰ
ਆਹ ਵੇਖੋ ਆਪਣੇ ਗੱਗੂ ਭਾਜੀ, ਰਾਹੁਲ ਕਲਿਆਣ ਭਾਜੀ ਆਪਣੇ ਆਰਗੇਨਾਈਜ਼ਰ ਆ।
ਲਾਈਵ ਤੁਹਾਡਾ ਚੈਨਲ ਤੇ।
ਇਹ ਆਪਣੇ ਐਡਵੋਕੇਟ ਰਾਹੁਲ ਭਾਜੀ ਆਪਣੇ ਕਲਿਆਣ ਸਾਹਿਬ ਆਪਣੇ ਐਡਵੋਕੇਟ ਆ।
ਕੀ ਹਾਲ ਸਰ?
ਇਹਨਾਂ ਨੇ ਆਰਗੇਨਾਈਜ਼ ਕੀਤਾ ਸਾਰਾ ਟੂਰਨਾਮੈਂਟ। ਸੋ ਇੱਕ ਮੈਚ ਹੋ ਗਿਆ ਨਾ ਭਾਜੀ?
ਆਈ ਹੋ ਗਿਆ ਇੱਕ ਮੈਚ ਜੀ।
ਚਲੋ ਵਧੀਆ। ਕੌਣ ਜਿੱਤਿਆ ਜੀ?
ਇਹਦੇ ਵਿੱਚ ਆਈਕੋਨਿਕ ਜਿੱਤੀ ਹੈ ਜੀ।
ਚਲੋ ਵਧੀਆ, ਵਧੀਆ ਹੈ ਨਾ ਮੈਚ?
ਹਾਂਜੀ, ਵਧੀਆ ਮੈਚ ਹੋਇਆ ਜੀ।
ਚਲੋ ਠੀਕ ਹੈ। ਇਹ ਆਪਣੇ ਅਮਨ ਭਾਜੀ ਕਿੱਥੇ ਗਏ?
ਪਾਂਡੇ ਸਾਹਿਬ ਸਾਡੇ
ਆਪਣੇ ਪਾਂਡੇ ਸਾਹਿਬ ਐਡਵੋਕੇਟ ਆ, ਖਾਣਾ ਵੀ ਖਾਣ ਡੇ ਆ। ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ, ਕਰਨਾ ਚਾਹੀਦਾ ਵਾ, ਫਿਟਨੈਸ ਪੂਰੀ ਰਹਿੰਦੀ ਵਕੀਲਾਂ ਦੀ ਵੀ।
ਉਧਰ ਦਿਖਾ ਦਿਓ ਮੁੰਡੇ ਪ੍ਰੈਕਟਿਸ ਕਰ ਰਹੇ। ਅਗਲਾ ਮੈਚ ਦੀ ਆਵਾਜ਼ ਦੇ ਦਿਓ, ਅਗਲਾ ਮੈਚ ਸ਼ੁਰੂ ਹੋਣ ਲੱਗਾ।
ਹੁਣ ਅਗਲਾ ਮੈਚ ਸਟਾਰਟ ਹੋਣ ਲੱਗਾ, ਬਸ ਥੋੜ੍ਹੀ ਦੇਰ ਤੱਕ। ਮੁੰਡੇ ਵਕੀਲ ਆਪਣੇ ਇੱਕ ਮੈਚ ਇਹਨਾਂ ਦਾ ਖਤਮ ਹੋ ਗਿਆ, ਉਹ ਖਾਣਾ ਖੂਣਾ ਖਾਣ ਡੇ ਆ, ਫਿਰ ਅਗਲਾ ਮੈਚ ਸਟਾਰਟ ਹੋਊਗਾ। ਤੁਹਾਨੂੰ ਵਿਖਾਵਾਂਗੇ ਥੋੜ੍ਹੇ ਬਹੁਤੀਆਂ ਝਲਕੀਆਂ ਅਗਲੇ ਮੈਚ ਦੀਆਂ ਤੇ ਕੁਛ ਸ਼ੋਟਾਂ ਵਿਖਾਵਾਂਗੇ ਤੁਹਾਨੂੰ ਜਿਹੜੀਆਂ ਵਧੀਆ ਵਧੀਆ ਮੁੰਡੇ ਵਕੀਲ ਖੇਡਣਗੇ। ਇਹ ਤੇ ਚਲੋ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਕਿ ਚਲੋ ਫਿਟਨੈਸ ਰਹਿੰਦੀ ਹੈ ਵਕੀਲਾਂ ਦੀ, ਫਿੱਟ ਰਹਿਣਗੇ, ਕਿ ਚਲੋ ਖੇਡਣਾ ਚਾਹੀਦਾ, ਕਿ ਚਲੋ ਫਿੱਟ ਰਹਿਣ ਵਕੀਲ, ਸਾਰਾ ਕੁਝ ਕਰਨਾ ਚਾਹੀਦਾ। ਖਾਣੇ ਦਾ ਵੀ ਪੂਰਾ ਪ੍ਰਬੰਧ ਕੀਤਾ, ਮੈਚ ਤੋਂ ਬਾਅਦ ਜਿਹਨੂੰ ਭੁੱਖ ਲੱਗੇ ਰੋਟੀ ਵੀ ਖਾ ਸਕਦਾ, ਪੂਰਾ ਪ੍ਰਬੰਧ ਕੀਤਾ ਖਾਣ ਪੀਣ ਦਾ ਵੀ। ਹਾਂ ਵੇਖੋ, ਮਟਰ ਪਨੀਰ, ਦਾਲ ਚੌਲ, ਰੋਟੀ ਸਾਰਾ ਕੁਝ ਲੱਗਾ, ਪੂਰਾ ਪ੍ਰਬੰਧ ਕੀਤਾ। ਸੋ ਮੈਚ ਹੋਣ ਡੇ astar academy ਬੋਲੀ ਦੇ ਪਿੰਡ, ਬੋਲੀ ਪਿੰਡ ਹੈ ਜਿਹੜੀ, ਉੱਥੇ ਮੈਚ ਹੋਣ ਡੇ। ਤੁਹਾਨੂੰ ਗਰਾਊਂਡ ਵਿਖਾਉਂਦੇ ਹੁਣ ਅੰਦਰੋਂ। ਆਹ ਵੇਖੋ ਗਰਾਊਂਡ ਹੈ astar academy ਦੀ, ਬਹੁਤ ਵਧੀਆ ਗਰਾਊਂਡ ਵੀ ਬਣਾਈ ਹੈ। ਆਹ ਵੇਖੋ ਸਾਰੀ ਗਰਾਊਂਡ ਆ, ਬਹੁਤ ਵਧੀਆ ਗਰਾਊਂਡ ਬਣਾਈ ਹੈ। ਜਿਹੜੇ ਇੱਥੋਂ ਗਰਾਊਂਡ ਸਟਾਫ ਹੈ ਜਿਨ੍ਹਾਂ ਦਾ ਸਾਰਾ ਇੱਥੇ, ਜੋ ਇੱਥੇ ਕਰਤਾ ਧਰਤਾ ਅੱਗੋਂ ਜਿਹੜੇ ਉਹਨਾਂ ਨੇ ਬੰਦੇ ਰੱਖੇ, ਬਹੁਤ ਵਧੀਆ ਕੰਮ ਕਰਦੇ। ਗਰਾਊਂਡ ਬਹੁਤ ਵਧੀਆ ਬਣਾਈ, ਵੇਖੋ ਪੂਰੀ ਲੱਗਦੀ ਐ ਖੇਡਣ ਵਾਲੀ ਗਰਾਊਂਡ ਵਧੀਆ ਬਣਾਈ ਹੈ, ਮਜ਼ਾ ਵੀ ਆਉਂਦਾ ਇੱਥੇ ਖੇਡਣ ਦਾ। ਟਾਸ ਹੋਣ ਲੱਗਾ। ਆਹ ਵੇਖੋ ਗਗਨ ਭਾਈ ਆਪਣੇ ਟਾਸ ਕਰਨ ਡੇ ਨੇ। ਇਹ ਟਾਸ ਹੋ ਗਿਆ, ਹੁਣੇ ਪਤਾ ਲੱਗ ਜਾਂਦਾ ਕੌਣ ਜਿੱਤਿਆ। ਇਹ ਆ ਗਏ ਗਗਨ ਭਾਜੀ, ਟਾਸ ਹੋ ਗਿਆ, ਟਾਸ ਜਿੱਤ ਗਏ ਆ। ਟਾਸ ਆਪਾਂ ਜਿੱਤ ਗਏ ਆ, ਪਰ ਆਪਾਂ ਬੋਲਿੰਗ ਚੂਜ਼ ਕੀਤੀ ਹੈ। ਹੁਣ ਵੇਖਦੇ ਹਾਂ ਕਿੰਨੀ ਸਕੋਰ ਦਾ ਟਾਰਗੇਟ ਦਿੰਦੀ ਅਗਲੀ ਟੀਮ। ਸੋ ਵਿਖਾਉਂਦੇ ਤੁਹਾਨੂੰ, ਜੇ ਬੋਲਿੰਗ ਦੇ ਕੁਛ ਕੁਛ ਓਵਰ ਵਿਖਾਏ ਗਏ ਤਾਂ ਜ਼ਰੂਰ ਵਿਖਾਵਾਂਗੇ। ਆਪਾਂ ਹੁਣ ਬੋਲਿੰਗ ਕਰਨ ਲੱਗੇ ਹਾਂ। ਆਓ ਤੁਹਾਨੂੰ ਇੱਕ ਆਪਣੇ ਹੋਰ ਆਪਣੇ ਭਰਾ ਆਰਗੇਨਾਈਜ਼ਰ ਅਮਨ ਨਾਲ ਮਿਲਾਉਣਾ, ਅਮਨ ਵੀਰ ਨਾਲ। ਇਹ ਆ ਗਿਆ, ਇਹ ਆਪਣੇ ਆਰਗੇਨਾਈਜ਼ਰ ਐਡਵੋਕੇਟ ਅਮਨ ਭਾਰਦਵਾਜ ਆਪਣੇ ਆਰਗੇਨਾਈਜ਼ਰ ਇਹ ਵੀ। ਇਹ ਆਪਣੇ ਰਸ਼ਪਾਲ ਭਾਜੀ ਆਪਣੇ ਐਡਵੋਕੇਟ ਸਾਹਿਬ, ਇਹਨਾਂ ਨੇ ਸਾਰਿਆਂ ਨੇ ਆਰਗੇਨਾਈਜ਼ ਕੀਤਾ ਟੂਰਨਾਮੈਂਟ। ਸੋ ਵਧੀਆ ਉਪਰਾਲਾ ਵਾ ਕਿ ਜਿਹੜਾ ਵਕੀਲਾਂ ਨੂੰ ਫਿੱਟ ਰੱਖਣ ਵਾਸਤੇ ਕਰਨਾ ਚਾਹੀਦਾ ਵਾ, ਹਰ ਇੱਕ ਗੇਮ ਖੇਡਣੀ ਚਾਹੀਦੀ। ਉਹ ਤੁਹਾਨੂੰ ਸ਼ੋਟ ਵਿਖਾਉਂਦੇ ਆ ਕੁਝ।
ਲੋ ਜੀ, ਇੱਕ ਇਨਿੰਗ ਖਤਮ ਹੋ ਗਈ ਆ। ਗੁਰਦਾਸਪੁਰ ਵਾਲਿਆਂ ਨੇ 220 ਦੇ ਲਾਗੇ ਬੰਨੇ ਦਾ ਟਾਰਗੇਟ ਦਿੱਤਾ। ਹੁਣ ਬੈਟਿੰਗ ਕਰਨ ਲੱਗੇ ਆ। ਸ਼ੋਟਾਂ ਤੁਹਾਨੂੰ ਵਿਖਾਉਂਦੇ ਆ, ਬੈਟਿੰਗ ਕਰਦੇ ਦੇ ਸ਼ੋਟ ਵਿਖਾਉਂਦੇ ਤੁਹਾਨੂੰ। ਸੋ ਹੁਣ ਅਸੀਂ ਸਾਰੇ ਖਾਣਾ ਖੁਣਾ ਖਾਣ ਡੇ ਮੁੰਡੇ। ਆਹ ਵੇਖੋ, ਆਹ ਵੇਖੋ, ਸਾਰੇ ਹੁਣ ਰੋਟੀ ਪਾਣੀ ਛਕਣ ਡੇ ਆ। ਬਹੁਤ ਵਧੀਆ ਸਿਸਟਮ ਕੀਤਾ ਰਾਹੁਲ ਭਾਈ ਨੇ ਤੇ ਅਮਨ ਭਾਈ ਨੇ, ਬਹੁਤ ਵਧੀਆ ਆਰਗੇਨਾਈਜ਼ਰ ਨੇ। ਇਹਨਾਂ ਨੇ ਬਹੁਤ ਵਧੀਆ ਟੂਰਨਾਮੈਂਟ ਦਾ ਉਪਰਾਲਾ। ਲੋ ਜੀ, ਰੋਟੀ ਪਾਣੀ ਅਸੀਂ ਛਕ ਲਈ ਆ। ਹੁਣ ਇਨਿੰਗ ਸਟਾਰਟ ਹੋਣ ਲੱਗੀ ਦੂਜੀ, ਚੇਜ਼ ਕਰਨ ਲੱਗੇ ਆ। 220 22 ਸਕੋਰ ਦੇ ਲਾਗੇ ਬੰਨੇ ਆ। ਇਹ ਆਪਣੇ ਭਾਈ ਹੁਣੀ ਖਾਣਾ ਖਾਣ ਡੇ ਆ, ਇੱਕ ਉਹ ਵੀਰ ਆ। ਰੋਟੀ ਪਾਣੀ ਬਹੁਤ ਵਧੀਆ ਸਿਸਟਮ ਕੀਤਾ ਨਾ, ਰੋਟੀ ਪਾਣੀ ਵੀ ਲੱਗੀ ਆ। ਬਾਕੀ ਹੁਣ ਤੁਹਾਨੂੰ ਵਿਖਾਉਂਦੇ ਰਨ ਚੇਜ਼ ਕਰਦੇ ਦੀ ਵੀ, ਕੁਝ ਕੁਝ ਸ਼ੋਟਾਂ ਵਿਖਾਉਂਦੇ ਆ ਜਿੰਨੀਆਂ ਸਾਡੇ ਕੋਲ ਵਿਖਾਈਆਂ ਜਾ ਸਕਦੀਆਂ। ਸੋ ਚਲੋ ਰਨ ਚੇਜ਼ ਵਿਖਾਈਏ ਤੁਹਾਨੂੰ। ਲੋ ਜੀ, ਓਪਨਿੰਗ ਬੈਟਸਮੈਨ ਤਿਆਰ ਹੋ ਗਏ ਆਪਣੇ, ਓਪਨ ਕਰਨ ਚੱਲੇ ਆ। ਮੈਚ ਸਟਾਰਟ ਹੋਣ ਲੱਗਾ, ਹੁਣ ਤੁਹਾਨੂੰ ਵਿਖਾਉਂਦੇ ਆ ਮੈਚ ਦੀਆਂ ਕੁਝ ਝਲਕੀਆਂ। ਬਾ ਹੁਣ ਚੱਲੇ ਆ, ਉਹ ਫੀਲਡ ਸੈੱਟ ਕਰਨ ਡੇ ਆ ਬੰਦੇ। ਓਪਨਿੰਗ ਮੈਂ ਤੇ ਉਹ ਮੁੰਡਾ ਗੁਰਲੀਵ ਆ, ਉਹ ਚੱਲਾ ਜਿਹੜਾ ਉੱਧਰ ਆ। ਮੈਂ ਤੇ ਗੁਰਲੀਵ ਚੱਲੇ ਆ, ਤੁਹਾਨੂੰ ਵਿਖਾਉਂਦੇ ਆ ਬੈਟਿੰਗ ਆਪਣੀ ਤੇ ਨਾਲ ਗੁਰਲੀਵ ਦੀ ਵੀ।
6, 6। 6 ਆ।
ਭਾਜੀ ਬੈਟਿੰਗ ਕਰ ਰਹੇ ਨੇ ਔਰ ਜੇ ਸ਼ਾਟ ਮਾਰੀ ਰਾਹੁਲ ਭਾਈ ਨੇ, 4 ਰਨ, 4 ਰਨ। ਰਾਹੁਲ ਕਲਿਆਣ ਭਾਈ ਖੇਡਣ ਡਏ ਨੇ ਔਰ ਜੇ ਉਹ ਆਊਟ ਹੋ ਗਿਆ। ਡਾਟ ਬਾਲ ਕੀ ਗੁਰਲੀਨ ਨੇ और ये 4 ਰਨ की ओर जाती हुई बॉल और ये 4। ਵਧੀਆ ਗੁਰਲੀਵ। गुरलीव बैटिंग करते हुए एलबी की आगे अपील की थी। आगे गुरलीव और ये गुरलीव ने शॉट मारी और ये 4 रन की ओर जाती हुई बाउंड्री और ये 4 ਰਨ। ਵਧੀਆ ਗੁਰਲੀਵ, ਵਧੀਆ ਹੀ। ਡਾਟ ਬਾਲ और ये शॉट मारी और ये लगता नहीं 4 होएंगे, नहीं होए। ਆ ਵੇਖ ਨਾ, ਓਏ ਸ਼ਾਟ ਚਾਵਲਾ ਜੀ ਨੇ ਮਾਰੀ ਔਰ ਜੇ ਕੈਚ ਹੋ ਚੱਲਾ ਸੀ ਪਰ ਬਚ ਗਿਆ।
ਲਓ ਜੀ, ਤੁਹਾਨੂੰ ਮੁੰਡੇ ਦੀ ਬੈਟਿੰਗ ਵਿਖਾਨੇ, ਬਹੁਤ ਵਧੀਆ ਛੇ ਮਾਰਿਆ ਮੁੰਡੇ ਨੇ ਪਿਛਲਾ। ਇਹ ਮਾਰਤਾ ਜੀ ਸ਼ਾਟ ਓਏ। ਲੋ ਜੀ, ਚਾਵਲਾ ਜੀ ਬੈਟਿੰਗ ਕਰਤੇ ਹੋਏ ਔਰ ਜੇ ਇੱਧਰ ਨੂੰ ਮਾਰਤੀ ਇਹਨਾਂ ਨੇ ਗੇਂਦ, ਚੌਕਾ ਲੱਗਦਾ ਹੋ ਜਾਏਗਾ, ਪਰ ਨਹੀਂ, ਫੀਲਡਰ ਪਹੁੰਚ ਗਿਆ ਉੱਥੇ ਔਰ ਰਨ ਆਊਟ ਹੋ ਜਾਣਾ ਓਏ ਮੁੰਡਿਆ। ਔਰ ਇਹ ਮੁੰਡਾ ਸ਼ਾਟ ਮਾਰੇਗਾ ਇਹ ਔਰ ਇਹ ਆਊਟ। ਛੁੱਟ ਕੇ। ਲੋ ਵੀ ਮੁੰਡਾ ਰੋਹਿਤ ਬੈਟਿੰਗ ਕਰਨ ਆਇਆ ਇਹ ਔਰ ਫੇਰ ਚੱਲਾ ਬੈਟਿੰਗ ਕਰਕੇ, ਪਹਿਲੀ ਗੇਂਦ ਤੇ ਆਊਟ ਹੋ ਗਿਆ। ਮੈਂ ਕੈਪਟਨ ਸਾਹਿਬ ਆ ਗਏ ਨੇ ਕਰੀਜ਼ ਤੇ, ਗੱਗੂ ਭਾਜੀ। ਵੇਖੋ ਹੁਣ ਕੀ ਕਰਦੇ ਨੇ ਕਮਾਲ, ਕੀ ਪਤਾ ਹੁਣ ਛੱਕਾ ਮਾਰ ਹੀ ਦੇਣ ਕੋਈ। ਤੇ ਸਾਰੇ ਆਂਹਦੇ ਕਿ ਬਦਮਾਸ਼ ਹੀ ਬਣਨਾ। ਇਹ ਓਏ, ਢਿੱਡ ਤੇ ਵੱਜੀ ਗੇਂਦ और ये पेट पर लगी बॉल ਗੱਗੂ ਭਾਜੀ ਕੇ। और ये ओए होए होए, शॉट ओए, और ये शॉट मार दी और ये ओए होए होए होए, ਰਨ ਆਊਟ ਹੋ ਚੱਲੇ। और ये ओवर आगे फिर आएंगे गगन जी बैटिंग करते हुए और ये ओहो, गेंद कीपर के हाथ में चले गई, बैट बहुत लेट आया। ये ओए, ये क्या किया आपने?
ਭਾਈ, ਵੀਡੀਓ ਬਣਾ।
ਲੋ ਜੀ, ਮੈਚ ਕੰਪਲੀਟ ਹੋ ਗਿਆ। ਸਕੋਰ ਸ਼ਾਇਦ 160-70 ਦੇ ਲਾਗੇ ਬੰਨੇ ਵੱਜੀ ਹੈ। ਸੋ ਮੈਚ ਆਪਾਂ ਹਾਰ ਗਏ ਆ। ਸੋ ਆਪਣੇ ਕੈਪਟਨ ਸਾਹਿਬ ਆਣ ਡੇ ਆ, ਗਗਨ ਭਾਜੀ। ਕੋਈ ਗੱਲ ਨਹੀਂ, ਸਵੇਰੇ ਆਪਣਾ ਫੇਰ ਮੈਚ ਆ, ਕੋਈ ਪਤਾ ਨਹੀਂ, ਸਵੇਰੇ ਆਪਾਂ ਜਿੱਤਾਂਗੇ ਜ਼ਰੂਰ। ਵਧੀਆ ਖੇਡੇ ਮੁੰਡੇ, ਪਰ ਸਕੋਰ ਬੜੀ ਆ ਗਈ ਸੀ ਪਹਿਲੇ ਓਵਰਾਂ 'ਚ ਵੀ ਤੇ ਲਾਸਟ 'ਤੇ ਵੀ ਸਕੋਰ ਆ ਗਈ। ਸਕੋਰ ਤੇ ਚਲੋ ਆਂਦੀ ਜਾਂਦੀ ਰਹਿਣੀ ਆ। ਬਾਕੀ ਚਲੋ ਵਧੀਆ ਖੇਡੇ ਸਾਰੇ। ਕੋਈ ਨਹੀਂ, ਕੱਲ੍ਹ ਸਵੇਰੇ ਫੇਰ ਮੈਚ ਆ। ਮੈਚ ਆਪਣਾ ਖਤਮ ਹੋ ਗਿਆ ਵਾ, ਹੁਣ ਆਪਾਂ ਚੱਲੇ ਆਂ ਘਰ। ਸੋ ਇਸੇ ਤਰ੍ਹਾਂ ਹੀ ਵਲੋਗ ਕ੍ਰਿਕਟ ਦੇ ਰਿਲੇਟਡ ਆਉਂਦੇ ਰਹਿਣਗੇ। ਜੇ ਵਲੋਗ ਵਧੀਆ ਲੱਗਿਆ ਕਰਨ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਨੂੰ। ਓਕੇ, ਬਾਏ, ਟਾਟਾ। ਕੱਲ੍ਹ ਮਿਲਾਂਗੇ ਇੱਕ ਨਵੇਂ ਵਲੋਗ ਵਿੱਚ, ਮੈਚ ਵਿੱਚ, ਨਵੇਂ ਵਲੋਗ।